ਉਹਨੂੰ ਕੁਝ ਵੀ ਨਾ ਸੁੱਝਿਆ ਇੰਨੀ ਛੇਤੀ ਵੀ ਖੜਾ ਮੈਂ ਰਹਿ ਨਹੀਂ ਸਕਦਾ, ਇਹਨਾਂ ਬਰਾਬਰ ਮੈਂ ਬਹਿ ਨਹੀਂ ਸਕਦਾ। ਉਹ ਮਹਾਰਾਜ ਦੇ ਪਲੰਘ ਉੱਤੇ ਹੀ ਆ ਕੇ ਇੱਕ ਪਾਸੇ ਤੇ ਬਹਿ ਗਿਆ। ਬਾਣੀ ਦਾ ਵਾਕ ਹੈ, ਕਿਆ ਸੁਲਤਾਨ ਸਲਾਮ ਵਿਹੂਣਾ, ਵੀ ਬਾਦਸ਼ਾਹ ਤਖਤ ਦੇ ਉੱਤੇ ਬੈਠਾ, ਜੇ ਪਰਜਾ ਹੀ ਹੈ ਨਹੀਂ ਤੇ ਬਾਦਸ਼ਾਹ ਕਾਹਦਾ ਹੈ? ਹਜ਼ੂਰ ਗੁਰੂ ਨਾਨਕ ਸਾਹਿਬ ਨੇ ਆਖਿਆ ਸੀ ਨਾ ਬਾਬਰ ਨੂੰ, ਪਰਜਾ ਹੀ ਤੇ ਹੈ ਜਿਹੜੀ ਆਪਣਾ ਰਾਜਾ ਚੁਣਦੀ ਏ, ਤੇ ਰਾਜੇ ਨੇ ਰਾਜ ਵੀ ਪਰਜਾ ਦੇ ਉੱਤੇ ਕਰਨਾ ਹੁੰਦਾ। ਜੇ ਪਰਜਾ ਹੀ ਮਾਰੀ ਜਾਏਗੀ ਤੇਰੇ ਸਿਪਾਹੀਆਂ ਦੇ ਹੱਥੋਂ ਤੇ ਰਾਜ ਕਾਹਤੇ ਕਬਰਸਤਾਨ ਤੇ ਕਰੇਗਾ। ਖੈਰ, ਹਜ਼ੂਰ ਗੁਰੂ ਅੰਗਦ ਸਾਹਿਬ ਸੱਚੇ ਪਾਤਸ਼ਾਹ ਨੇ ਚੋਟ ਉਹਨਾਂ ਦੇ ਹੰਕਾਰ ਤੇ ਕੀਤੀ ਵੀ ਤੁਹਾਡੀ ਦੁਬਿਧਾ ਤੁਹਾਡੇ ਹੰਕਾਰ ਦੇ ਕਾਰਨ ਹੈ। ਤੁਹਾਡੇ ਅੰਦਰ ਜਿਹੜੀ ਗੁੰਝਲ ਪਈ ਹੋਈ ਹੈ ਨਾ ਵੀ ਮੈਂ ਵੱਡਾ, ਮੈਂ ਵੱਡਾ ਤੇ ਬਾਕੀ ਲੋਕ ਛੋਟੇ, ਇਹ ਤੁਹਾਨੂੰ ਅੰਦਰੋਂ ਪਤਾ ਵੀ ਹੈ ਵੀ ਮੈਂ ਬੜਾ ਤੁੱਛ ਹਾਂ, ਮੇਰੇ ਤੋਂ ਬੜੇ ਵੱਧ ਵੱਧ ਕੇ ਲੋਕ ਇੱਥੇ ਨੇ, ਫਿਰ ਵੀ ਤੁਹਾਡੇ ਅੰਦਰ ਆਦਰ ਦਾ ਭਾਵ ਉਹਨਾਂ ਪ੍ਰਤੀ ਨਹੀਂ ਆਉਣ ਦਿੰਦੀ ਇਹ ਚੀਜ਼, ਕਿਉਂਕਿ ਤੁਹਾਨੂੰ ਹਉ ਵਿੱਚ ਜੀਣ ਦਾ ਸੁਭਾਅ ਪੈ ਗਿਆ। ਯਾਦ ਰੱਖੋ, ਦਿਵਸ ਚਾਰ ਕੀ ਕਰੋ ਸਾਹਿਬੀ ਜੈਸੇ ਬਨ ਹਰ ਪਾਤ। ਜਿਵੇਂ ਜੰਗਲ ਦੇ ਰੁੱਖਾਂ ਨੂੰ ਹਰੇ ਪੱਤੇ ਹੁੰਦੇ ਨੇ ਕਿਸੇ ਵੇਲੇ, ਪਰ ਪੱਤਝੜ ਆਉਂਦੀ ਹੈ ਤੇ ਝੜ ਵੀ ਜਾਂਦੇ ਨੇ ਸਾਰੇ ਸੁੱਕ ਕੇ। ਇਹ 4 ਦਿਨ ਦੀ ਵਡਿਆਈ, ਸਾਹਿਬੀ, ਪਦਵੀ, ਰੁਤਬੇ, ਇੰਨੀ ਕੁ ਚੀਜ਼ ਮਗਰ ਲਾਈਨਾਂ ਲੱਗੀਆਂ ਹੁੰਦੀਆਂ ਨੇ, ਛਾਪਾਂ ਛੱਲੇ ਲਾਹ ਲੈਂਦੇ ਨੇ, ਖਾਲੀ ਪੇਪਰਾਂ ਤੇ ਅਸ਼ਟਾਮਾਂ ਦੇ ਉੱਤੇ ਅੰਗੂਠੇ ਲਵਾ ਲੈਂਦੇ ਨੇ, ਚਾਬੀਆਂ ਚੀਜ਼ਾਂ ਲੱਭ ਲੈਂਦੇ ਨੇ ਵੀ ਕਾਲ ਮਗਰੋਂ ਕਰਾਂਗੇ, ਪਹਿਲਾਂ ਉਹ ਚੀਜ਼ ਸਾਂਭੋ ਜਿਹੜੀ ਇਹਦੇ ਕੋਲ ਇਰਦ ਗਿਰਦ। ਦੋ ਰਿਸ਼ਤੇਦਾਰ ਆ ਗਏ ਫਿਰ ਭਾਲਦੇ ਚੰਗੇ ਲੱਗਾਂਗੇ। ਅਵਰ ਮਰਤ ਮਾਇਆ ਮਨ ਤੋਲੇ, ਕੋਈ ਮਰ ਰਿਹਾ ਹੁੰਦਾ ਤੇ ਦੂਜਾ ਤੋਲ ਮੋਲ ਕਰ ਰਿਹਾ ਹੁੰਦਾ, ਕਿਹਨੂੰ ਕਿੰਨਾ ਆਏਗਾ, ਕਿਹਨੂੰ ਕਿੰਨਾ ਹਿੱਸਾ ਜਾਏਗਾ। ਧੰਨ ਗੁਰੂ ਅੰਗਦ ਸਾਹਿਬ ਸੱਚੇ ਪਾਤਸ਼ਾਹ ਇੱਕ ਵਾਰ ਹਰੀਕੇ ਨਗਰ ਗਏ। ਮਹਾਰਾਜ ਸੱਚੇ ਪਾਤਸ਼ਾਹ ਉੱਥੇ ਪਹਿਲਾਂ ਵੀ ਰਹੇ ਸਨ। ਸਤਿਗੁਰੂ ਪਾਤਸ਼ਾਹ ਜੀ ਪਲੰਘ ਉੱਤੇ ਬਿਰਾਜਮਾਨ ਸਨ। ਸੰਗਤ ਉਹਨਾਂ ਦੇ ਸਨਮੁਖ ਬਿਰਾਜੀ ਹੋਈ। ਬੜੀ ਇਕਾਗਰਤਾ ਨਾਲ ਸਾਰੇ ਇਕੱਠੇ ਬੈਠ ਕੇ ਸੰਗਤੀ ਰੂਪ ਵਿੱਚ ਗੁਰੂ ਮਹਾਰਾਜ ਦਾ ਉਪਦੇਸ਼ ਸੁਣ ਰਹੇ ਸਨ। ਸਤਿਗੁਰੂ ਉਹਨਾਂ ਨੂੰ ਬੜੇ ਮਿੱਠੇ ਬਚਨ, ਉਪਦੇਸ਼, ਅੰਮ੍ਰਿਤਮਈ ਬਚਨ ਉਹਨਾਂ ਦੇ ਹਿਰਦਿਆਂ ਤੱਕ ਸੰਚਾਰਿਤ ਕਰ ਰਹੇ ਸਨ। ਬੜੀ ਇਕਾਗਰਤਾ ਸਤਸੰਗ ਵਿੱਚ ਬਣੀ ਹੋਈ। ਉੱਥੋਂ ਦਾ ਚੌਧਰੀ ਬਖਤਾਵਰ ਹਜ਼ੂਰ ਦਾ ਪੁਰਾਣਾ ਜਾਣੂ ਸੀ। ਜਦੋਂ ਮਹਾਰਾਜ ਅਜੇ ਗੁਰਤਾ ਗੱਦੀ ਤੇ ਨਹੀਂ ਸਨ ਬਿਰਾਜੇ, ਜਦੋਂ ਸਤਿਗੁਰੂ ਮਹਾਰਾਜ ਆਪਣੀ ਕਿਰਤਕਾਰ ਵਪਾਰ ਕਰਦੇ ਸਨ, ਉਦੋਂ ਦਾ ਕਿਤੇ ਪੁਰਾਣਾ ਜਾਣੂ। ਉਹਨੂੰ ਪਤਾ ਲੱਗਿਆ ਵੀ ਗੁਰੂ ਅੰਗਦ ਦੇਵ ਮਹਾਰਾਜ ਆਏ ਨੇ। ਉਹ ਵੀ ਹਜ਼ੂਰ ਦੇ ਦੀਦਾਰ ਕਰਨ ਵਾਸਤੇ ਪਹੁੰਚ ਗਿਆ। ਉਹਨੂੰ ਪਤਾ ਸੀ ਵੀ ਹੁਣ ਗੁਰੂ ਅੰਗਦ ਸਾਹਿਬ ਸੱਚੇ ਪਾਤਸ਼ਾਹ ਦਾ ਰੁਤਬਾ ਕੀ ਹੈ।
ਉਹ ਆ ਗਿਆ। ਜਦੋਂ ਵਾਹੋ ਦਾਹੀ ਆਇਆ ਬੰਦਾ ਕਈ ਵਾਰ ਆਪਣੇ ਵੇਗ ਵਿੱਚ ਆਉਂਦਾ ਹੈ। ਆਇਆ ਮਿਲਣ ਵਾਸਤੇ, ਉਹਨੇ ਸਿਰ ਝੁਕਾਇਆ। ਉਹਨੇ ਜਦੋਂ ਬੈਠਣ ਦੀ ਸੋਚੀ ਵੀ ਮੈਂ ਵੀ ਬੈਠਾਂ, ਤਾਂ ਉਹਨੂੰ ਕੋਈ ਜਗ੍ਹਾ ਨਾ ਲੱਭੀ। ਦਰਅਸਲ ਜਗ੍ਹਾ ਤੇ ਬਥੇਰੀ ਸੀ, ਉਹਨੂੰ ਆਪਣੇ ਹਾਣ ਦਾ ਕੋਈ ਬੰਦਾ ਹੀ ਨਾ ਲੱਭਿਆ ਵੀ ਮੈਂ ਕਿਹਦੇ ਕੋਲ ਬੈਠਾਂ। ਉਹਨੇ ਵੇਖਿਆ ਵੀ ਖੇਤਾਂ 'ਚ ਕੰਮ ਕਰਨ ਵਾਲੇ ਮਜ਼ਦੂਰ, ਭਾਂਡੇ ਬਣਾਉਣ ਵਾਲੇ ਸਾਰੇ ਇਕੱਠੇ ਕੁੱਠੇ ਹੋ ਕੇ ਇੱਕ ਜਗ੍ਹਾ ਤੇ ਸਤ ਸੰਗਤ 'ਚ ਬੈਠੇ ਨੇ। ਹੁਣ ਉਹਨੂੰ ਲੱਗਿਆ ਵੀ ਮੈਂ ਚੌਧਰੀ, ਜਦੋਂ ਮੈਂ ਘਰੋਂ ਨਿਕਲਦਾ ਇਹ ਲੋਕ ਮੈਨੂੰ ਸਲਾਮਾਂ ਕਰਦੇ ਨੇ, ਇੱਥੇ ਸਾਰੇ ਇਕੱਠੇ ਬਏ, ਹੁਣ ਇਹਨਾਂ ਦੇ ਬਰਾਬਰ ਤਾਂ ਮੈਂ ਬਹਿਣੋਂ ਰਿਹਾ। ਉਹਨੂੰ ਕੁਝ ਵੀ ਨਾ ਸੁੱਝਿਆ ਇੰਨੀ ਛੇਤੀ ਵੀ ਖੜਾ ਮੈਂ ਰਹਿ ਨਹੀਂ ਸਕਦਾ, ਇਹਨਾਂ ਬਰਾਬਰ ਮੈਂ ਬਹਿ ਨਹੀਂ ਸਕਦਾ। ਉਹ ਮਹਾਰਾਜ ਦੇ ਪਲੰਘ ਉੱਤੇ ਹੀ ਆ ਕੇ ਇੱਕ ਪਾਸੇ ਤੇ ਬਹਿ ਗਿਆ। ਗੱਲ ਕੋਈ ਖਾਸ ਨਹੀਂ ਸੀ ਮਹਾਰਾਜ ਲਈ, ਕੋਈ ਖਾਸ ਗੱਲ ਨਹੀਂ ਵੀ ਉਹਨਾਂ ਦੇ ਪਲੰਘ ਉੱਤੇ ਕੋਈ ਬੈਠ ਗਿਆ, ਕੋਈ ਗੱਲ ਨਹੀਂ। ਇਹਦੇ ਨਾਲ ਕੋਈ ਗੁਰੂ ਸਾਹਿਬ ਦਾ ਰੁਤਬਾ ਨਹੀਂ ਸੀ ਘਟਣਾ ਤੇ ਉਹਦਾ ਰੁਤਬਾ ਨਹੀਂ ਸੀ ਵਧਣਾ। ਨਾਲੇ ਹਜ਼ੂਰ ਮਹਾਰਾਜ ਤਾਂ ਇੰਨੀਆਂ ਨਿੱਕੀਆਂ ਤੁੱਛ ਗੱਲਾਂ ਦੇ ਵਿੱਚ ਨਹੀਂ ਪੈਂਦੇ। ਜਦੋਂ ਦੀਵਾਨ ਦੀ ਸਮਾਪਤੀ ਹੋਈ, ਮਹਾਰਾਜ ਨੇ ਚੌਧਰੀ ਬਖਤਾਵਰ ਦਾ ਹਾਲ ਚਾਲ ਪੁੱਛਿਆ, ਜੋ ਸਰਸਰੀ ਗੱਲਬਾਤ ਸਾਡੀ ਚੱਲਦੀ ਹੈ ਰੂਟੀਨ ਦੀ, ਪਰ ਨਾਲ ਹੀ ਹਜ਼ੂਰ ਨੇ ਉਹਦੀ ਅੰਦਰ ਦੀ ਹਉਮੈ ਤੇ ਚੋਟ ਕਰਦਿਆਂ ਪ੍ਰਸ਼ਨ ਕੀਤਾ। ਆਖਿਆ, ਚੌਧਰੀ ਜੀ, ਬੜੀ ਦੁਬਿਧਾ ਤੁਹਾਡੇ ਚਿਹਰੇ ਦੇ ਉੱਤੇ ਸੀ। ਮੈਂ ਜਦੋਂ ਤੁਸੀਂ ਆਏ ਤੇ ਤੁਹਾਡੇ ਚਿਹਰੇ ਵੱਲ ਵੇਖਿਆ, ਤੁਸੀਂ ਬੜੇ ਅਸਮੰਜਸ ਜਿਹੇ ਦੇ ਵਿੱਚ ਸੀ ਵੀ ਜਿਵੇਂ ਤੁਹਾਨੂੰ ਕੋਈ ਸੁੱਝ ਨਾ ਰਿਹਾ ਹੋਵੇ ਤੇ ਬੜੀ ਦੁਬਿਧਾ ਜਿਹੀ ਤੁਹਾਡੇ ਚਿਹਰੇ ਦੇ ਉੱਤੇ, ਇਸ ਤਰ੍ਹਾਂ ਦੇ ਹਾਵ ਭਾਵ ਮੈਨੂੰ ਨਜ਼ਰ ਆਏ, ਕੀ ਗੱਲ ਹੈ? ਚੌਧਰੀ ਸਮਝ ਗਿਆ ਵੀ ਮਹਾਰਾਜ ਨੂੰ ਇਸ ਗੱਲ ਦਾ ਇਲਮ ਹੈ। ਸਤਿਗੁਰੂ ਮਹਾਰਾਜ ਦੇ ਸਨਮੁਖ ਉਹਨੇ ਸਿਰ ਝੁਕਾਇਆ, ਕਹਿਣ ਲੱਗਾ, ਹਜ਼ੂਰ, ਜੇ ਤੁਸੀਂ ਇਹ ਜਾਣਦੇ ਹੋ ਵੀ ਮੈਂ ਦੁਬਿਧਾ ਵਿੱਚ ਸਾਂ ਤਾਂ ਫਿਰ ਦੁਬਿਧਾ ਦਾ ਕਾਰਨ ਵੀ ਤੁਸੀਂ ਜਾਣਦੇ ਹੀ ਹੋਵੋਗੇ। ਹਜ਼ੂਰ ਮੁਸਕਰਾਏ ਤੇ ਮਹਾਰਾਜ ਨੇ ਆਖਿਆ, ਤੁਹਾਨੂੰ ਲੱਗਦਾ ਵੀ ਇਹਨਾਂ ਲੋਕਾਂ ਦੇ ਨਾਲ ਬੈਠਣ ਦੇ ਨਾਲ ਤੁਸੀਂ ਛੋਟੇ ਹੋ ਜਾਣਾ ਸੀ ਜਾਂ ਤੁਹਾਡਾ ਰੁਤਬਾ ਘਟ ਜਾਂਦਾ ਜਾਂ ਤੁਹਾਡੀ ਚੌਧਰ ਹੈ ਤੇ ਇਹ ਮਜ਼ਦੂਰ, ਕਿਰਤੀ, ਕਿਸਾਨ, ਆਮ ਕਿੱਤੇ ਕਰਨ ਵਾਲੇ, ਨਗਰ ਦੇ ਰਹਿਣ ਵਾਲੇ ਲੋਕ ਨੇ। ਪਰ ਯਾਦ ਰੱਖੋ, ਤੁਸੀਂ ਚੌਧਰੀਓ ਵੀ ਇਹਨਾਂ ਦੀ ਬਦੌਲਤ ਹੋ। ਬਾਣੀ ਦਾ ਵਾਕ ਹੈ, ਕਿਆ ਸੁਲਤਾਨ ਸਲਾਮ ਵਿਹੂਣਾ। ਵੀ ਬਾਦਸ਼ਾਹ ਤਖਤ ਦੇ ਉੱਤੇ ਬੈਠਾ, ਜੇ ਪਰਜਾ ਹੀ ਹੈ ਨਹੀਂ ਤੇ ਬਾਦਸ਼ਾਹ ਕਾਹਦਾ ਹੈ? ਮੰਨ ਲਓ ਜੇ ਪਰਜਾ ਹੀ ਨਹੀਂ ਤੇ ਬਾਦਸ਼ਾਹ ਕਾਹਦਾ ਹੈ? ਹਜ਼ੂਰ ਗੁਰੂ ਨਾਨਕ ਸਾਹਿਬ ਨੇ ਆਖਿਆ ਸੀ ਨਾ ਬਾਬਰ ਨੂੰ, ਪਰਜਾ ਹੀ ਤੇ ਹੈ ਜਿਹੜੀ ਆਪਣਾ ਰਾਜਾ ਚੁਣਦੀ ਏ, ਤੇ ਰਾਜੇ ਨੇ ਰਾਜ ਵੀ ਪਰਜਾ ਦੇ ਉੱਤੇ ਕਰਨਾ ਹੁੰਦਾ। ਜੇ ਪਰਜਾ ਹੀ ਮਾਰੀ ਜਾਏਗੀ ਤੇਰੇ ਸਿਪਾਹੀਆਂ ਦੇ ਹੱਥੋਂ ਤੇ ਰਾਜ ਕਾਹਤੇ ਕਬਰਸਤਾਨ ਤੇ ਕਰੇਗਾ?
ਤੈਨੂੰ ਤਾਂ ਇਹਨਾਂ ਲੋਕਾਂ ਦਾ ਅਹਿਸਾਨਮੰਦ ਹੋਣਾ ਚਾਹੀਦਾ। ਤੇਰੇ ਰਾਜ ਮਹਿਲਾਂ ਦੀ ਮਜ਼ਬੂਤੀ ਇਹਨਾਂ ਲੋਕਾਂ ਦੇ ਸਿਰ ਤੇ ਹੈ, ਤੇਰੀ ਅਮੀਰੀ ਇਹਨਾਂ ਦੇ ਸਿਰ ਤੇ ਹੈ। ਕਿਰਤ ਇਹ ਕਰਦੇ ਨੇ, ਖਪਦੇ ਇਹ ਨੇ, ਗਰੀਬੀ, ਦੁੱਖ, ਵਿਪਦਾ ਸਭ ਕੁਝ ਇਹ ਝੱਲਦੇ ਨੇ, ਤੈਨੂੰ ਐਸ਼ ਪ੍ਰਸਤੀ ਦੀ ਸੁਖਮਈ ਜ਼ਿੰਦਗੀ ਬਖਸ਼ਦੇ ਨੇ। ਤੈਨੂੰ ਤਾਂ ਸਗੋਂ ਇਹਨਾਂ ਪਰਜਾ ਨੂੰ ਉਲਟਾ ਆਦਰ ਦੇਣਾ ਚਾਹੀਦਾ, ਪਰ ਤੇਰੇ ਆਦਮੀ, ਤੇਰੇ ਸਿਪਾਹੀ ਇਹਨਾਂ ਨੂੰ ਤਲਵਾਰ ਦੀ ਧਾਰ ਹੇਠੋਂ ਲੰਘਾਈ ਤੁਰੇ ਜਾਂਦੇ ਨੇ। ਦਾਨਾ ਸ਼ਾਸਕ ਜਿਹੜਾ ਹੈ ਉਹ ਕਦੇ ਵੀ ਆਪਣੇ ਲੋਕਾਂ ਨੂੰ ਨੀਵਾਂ ਨਹੀਂ ਸਮਝੇਗਾ। ਖੈਰ, ਹਜ਼ੂਰ ਗੁਰੂ ਅੰਗਦ ਸਾਹਿਬ ਸੱਚੇ ਪਾਤਸ਼ਾਹ ਨੇ ਚੋਟ ਉਹਨਾਂ ਦੇ ਹੰਕਾਰ ਤੇ ਕੀਤੀ ਵੀ ਤੁਹਾਡੀ ਦੁਬਿਧਾ ਤੁਹਾਡੇ ਹੰਕਾਰ ਦੇ ਕਾਰਨ ਹੈ। ਤੁਹਾਡੇ ਅੰਦਰ ਜਿਹੜੀ ਗੁੰਝਲ ਪਈ ਹੋਈ ਹੈ ਨਾ ਵੀ ਮੈਂ ਵੱਡਾ, ਮੈਂ ਵੱਡਾ ਤੇ ਬਾਕੀ ਲੋਕ ਛੋਟੇ, ਇਹ ਤੁਹਾਨੂੰ ਅੰਦਰੋਂ ਪਤਾ ਵੀ ਹੈ ਵੀ ਮੈਂ ਬੜਾ ਤੁੱਛ ਹਾਂ, ਮੇਰੇ ਤੋਂ ਬੜੇ ਵੱਧ ਵੱਧ ਕੇ ਲੋਕ ਇੱਥੇ ਨੇ, ਫਿਰ ਵੀ ਤੁਹਾਡੇ ਅੰਦਰ ਆਦਰ ਦਾ ਭਾਵ ਉਹਨਾਂ ਪ੍ਰਤੀ ਨਹੀਂ ਆਉਣ ਦਿੰਦੀ ਇਹ ਚੀਜ਼, ਕਿਉਂਕਿ ਤੁਹਾਨੂੰ ਹਉ ਵਿੱਚ ਜੀਣ ਦਾ ਸੁਭਾਅ ਪੈ ਗਿਆ। ਹਜ਼ੂਰ ਕਹਿ ਰਹੇ ਨੇ, ਬਹੁਤ ਪ੍ਰਤਾਪ ਗਾਉਂ ਸਿਉ ਪਾਏ, 2 ਲੱਖ ਟਕਾ ਬਰਾਤ। ਬਰਾਤ ਦਾ ਅਰਥ ਹੁੰਦਾ ਸਨਦ, ਬਾਦਸ਼ਾਹੀ ਸਨਦ, ਜਗੀਰ ਦੀ, ਵੀ 2 ਲੱਖ ਦੀ ਜਗੀਰ ਦੀ ਸਨਦ ਹੋਵੇਗੀ ਤੁਹਾਡੇ ਕੋਲ, ਫਿਰ ਕੀ ਹੋ ਗਿਆ? ਯਾਦ ਰੱਖੋ, ਦਿਵਸ ਚਾਰ ਕੀ ਕਰੋ ਸਾਹਿਬੀ ਜੈਸੇ ਬਨ ਹਰ ਪਾਤ। ਜਿਵੇਂ ਜੰਗਲ ਦੇ ਰੁੱਖਾਂ ਨੂੰ ਹਰੇ ਪੱਤੇ ਹੁੰਦੇ ਨੇ ਕਿਸੇ ਵੇਲੇ, ਪਰ ਪੱਤ ਝੜ ਆਉਂਦੀ ਹੈ ਤੇ ਝੜ ਵੀ ਜਾਂਦੇ ਨੇ ਸਾਰੇ ਸੁੱਕ ਕੇ। ਇਹ 4 ਦਿਨ ਦੀ ਵਡਿਆਈ, ਸਾਹਿਬੀ, ਪਦਵੀ, ਰੁਤਬੇ, ਇੰਨੀ ਕੀ ਚੀਜ਼ ਮਗਰ ਲਾਈਨਾਂ ਲੱਗੀਆਂ ਹੁੰਦੀਆਂ ਨੇ। ਸਾਨੂੰ ਲੱਗਦਾ ਵੀ ਮੈਂ ਰੁਤਬੇ ਤੇ ਮੈਂ ਖੋਰੇ ਕੀ ਹਾਂ। ਪਹਿਲੇ ਵੀ ਤਾਂ ਇਸੇ ਲਾਈਨ 'ਚ ਹੀ ਸਨ ਜਿਹੜੇ ਚਲੇ ਗਏ, ਮਗਰ ਵੀ ਆਉਣ ਵਾਲੇ ਹੋਰ ਹੋਣਗੇ। ਤਾਂ ਜਦੋਂ ਪੱਤ ਝੜ ਆਈ ਉਦੋਂ ਇਹ ਝੜਨੇ ਨੇ ਪੱਤੇ, ਅੱਜ ਜਿਹੜੇ ਹਰੇ ਨੇ। ਤਾਂ ਹਜ਼ੂਰ ਕਹਿੰਦੇ ਨੇ, ਨਾ ਕੋ ਲੈ ਆਇਓ ਇਹ ਧਨ, ਨਾ ਕੋ ਲੈ ਜਾਤ। ਨਾ ਕੋਈ ਇਹਨੂੰ ਲੈ ਕੇ ਆਇਆ ਤੇ ਨਾ ਕਿਸੇ ਲੈ ਕੇ ਜਾਣਾ। ਇੱਥੇ ਜਿੰਨਾ ਚਿਰ ਸਾਹ ਨੇ ਬੰਦਾ ਓਨਾ ਜਿੰਨੀ ਕੁ ਉਹਦੀ ਸਮਰੱਥਾ ਹੈ, ਪਹੁੰਚ ਹੁੰਦੀ, ਉਹ ਇਕੱਠਿਆਂ ਕਰਦਾ ਹੈ, ਆਪਣੇ ਅਧੀਨ ਕਰਦਾ ਹੈ। ਬੰਦਾ ਬਹੁਤੀ ਲੰਮੀ ਉਮਰ ਵਾਲਾ ਹੋਵੇ, ਸਰੀਰ ਕਮਜ਼ੋਰ ਹੁੰਦਾ ਤੇ ਉਹਦੇ ਹੁੰਦਿਆਂ ਹੀ ਅਗਲੇ ਚਾਬੀਆਂ ਫੜ ਲੈਂਦੇ ਵੀ ਤੂੰ ਤਾਂ ਹੁਣ ਉੱਠ ਕੇ ਵੀ ਨਹੀਂ ਤੁਰ ਸਕਦਾ ਤੇ ਚਾਬੀਆਂ ਦੇ ਦੇ, ਤੂੰ ਕੀ ਕਰਨੀਆਂ ਨੇ। ਤੇ ਜੇ ਬੰਦਾ ਆਪ ਨਾ ਛੱਡੇ ਤੇ ਮੌਤ ਤੇ ਛਡਾ ਹੀ ਲੈਂਦੀ ਹੈ। ਅਗਲੇ ਚੀਕ ਮਗਰੋਂ ਮਾਰਦੇ ਨੇ, ਕੜੇ ਪਹਿਲੋਂ ਲਾਹੁੰਦੇ ਨੇ, ਛਾਪਾਂ ਛੱਲੇ ਲਾਹ ਲੈਂਦੇ ਨੇ, ਖਾਲੀ ਪੇਪਰਾਂ ਤੇ ਅਸ਼ਟਾਮਾਂ ਦੇ ਉੱਤੇ ਅੰਗੂਠੇ ਲਵਾ ਲੈਂਦੇ ਨੇ, ਚਾਬੀਆਂ ਚੀਜ਼ਾਂ ਲੱਭ ਲੈਂਦੇ ਨੇ ਵੀ ਕਾਲ ਮਗਰੋਂ ਕਰਾਂਗੇ, ਪਹਿਲਾਂ ਉਹ ਚੀਜ਼ ਸਾਂਭੋ ਜਿਹੜੀ ਇਹਦੇ ਕੋਲ ਇਰਦ ਗਿਰਦ। ਦੋ ਰਿਸ਼ਤੇਦਾਰ ਆ ਗਏ ਫਿਰ ਭਾਲਦੇ ਚੰਗੇ ਲੱਗਾਂਗੇ। ਇੰਨੀ ਕੁ ਸਮਰੱਥ ਯਾਨੀ ਕਿ ਇੱਥੋਂ ਦਾ ਹੈ, ਜਿੰਨਾ ਜਿੰਨਾ ਅਸੀਂ ਇਕੱਠਾ ਕਰ ਸਕੇ ਓਨਾ ਓਨਾ ਸਾਡੇ ਕੋਲ ਹੈ। ਪਹਿਲੇ ਵੀ ਇਸ ਤਰ੍ਹਾਂ ਹੀ ਕਰਦੇ ਸਨ, ਅਸੀਂ ਵੀ ਇਸ ਤਰ੍ਹਾਂ ਕਰਦੇ ਹਾਂ।
ਅਵਰ ਮਰਤ ਮਾਇਆ ਮਨ ਤੋਲੇ। ਕੋਈ ਮਰ ਰਿਹਾ ਹੁੰਦਾ ਤੇ ਦੂਜਾ ਤੋਲ ਮੋਲ ਕਰ ਰਿਹਾ ਹੁੰਦਾ, ਕਿਹਨੂੰ ਕਿੰਨਾ ਆਏਗਾ, ਕਿਹਨੂੰ ਕਿੰਨਾ ਹਿੱਸਾ ਜਾਏਗਾ।